ਤਾਂ ਜਹਾਨ ਖਾਨ ਨੂੰ ਉਹਨਾਂ ਨੇ ਵਾਰਤਾ ਸੁਣਾਈ ਕਿ ਸਿੱਖ ਤਾਂ ਸਿਰ ਕੱਟਿਆਂ ਤੋਂ ਵੀ ਲੜੀ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਲੜਦੇ ਆ ਰਹੇ ਹਨ। ਇਹਨਾਂ ਨੂੰ ਨੇਸਤੋ ਨਾਬੂਤ ਕਰਨ ਦਾ ਸੋਚਣ ਵਾਲੇ ਖੁਦ ਫਨਾ ਹੋ ਗਏ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਪਰ ਇਹ ਸੁਨਹਿਰੇ ਗੁੰਬਦ ਅੱਜ ਵੀ ਅਸਮਾਨ ਦੇ ਵਿੱਚ ਉਵੇਂ ਹੀ ਲਿਸ਼ਕਾਂ ਮਾਰਦੇ ਨੇ ਤੇ ਇਹ ਐਦਾਂ ਹੀ ਲਿਸ਼ਕਾਂ ਮਾਰਦੇ ਰਹਿਣਗੇ। ਇਹਨਾਂ ਦੀ ਲਿਸ਼ਕੋਰ ਜਿਨ੍ਹਾਂ ਅੱਖਾਂ ਦੇ ਵਿੱਚ ਰੜਕਦੀ ਹੈ, ਸ਼ਾਇਦ ਉਹਨਾਂ ਦਾ ਵੀ ਹਾਲ ਉਹ ਹੋਵੇਗਾ ਜਿਨ੍ਹਾਂ ਇਸ ਲਿਸ਼ਕੋਰ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੀ ਚੱਲ ਰਹੀ ਇਸ ਵਿਚਾਰ ਚਰਚਾ ਦੇ ਵਿੱਚ ਅਸੀਂ ਮੁਗਲ ਸਾਮਰਾਜ ਤੇ ਅਫਗਾਨਾਂ ਦੇ ਸਿੱਖਾਂ ਤੇ ਕੀਤੇ ਜ਼ੁਲਮਾਂ ਦੀ ਗੱਲ ਕਰ ਰਹੇ ਹਾਂ। ਉਹਨਾਂ ਦੇ ਸਬਰ, ਸਿਦਕ, ਸ਼ਹਾਦਤਾਂ ਅਤੇ ਜੰਗਜੂ ਹੌਸਲਿਆਂ ਅਤੇ ਇਰਾਦਿਆਂ ਦੇ ਸੋਹਿਲੇ ਪੜ੍ਹ ਰਹੇ ਹਾਂ ਤੇ ਸ਼ਾਇਦ ਇਹੀ ਸਾਡੀ ਤਕਦੀਰ ਦੇ ਵਿੱਚ ਲਿਖਿਆ ਹੈ ਤੇ ਸ਼ਾਇਦ ਸਾਡੀ ਕਿਸਮਤ ਚੰਗੀ ਹੈ ਕਿ ਅਸੀਂ ਇਹਨਾਂ ਸੂਰਬੀਰ ਯੋਧਿਆਂ ਅਤੇ ਸਿਦਕੀ ਸਿੱਖਾਂ ਦੇ ਵਾਰਿਸ ਹਾਂ। ਇਸੇ ਤਰ੍ਹਾਂ ਅਸੀਂ ਪਿਛਲੇ ਕਈ ਦਿਨਾਂ ਤੋਂ ਕਈ ਸਿੱਖ ਸ਼ਖਸੀਅਤਾਂ, ਸੂਰਬੀਰ ਯੋਧਿਆਂ, ਸ਼ਹੀਦਾਂ ਦੀ ਗੱਲ ਕਰ ਰਹੇ ਹਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਭਾਈ ਹਾਠੂ ਸਿੰਘ ਜੀ ਦੀ ਬਹਾਦਰੀ ਅਤੇ ਸ਼ਹਾਦਤ ਦੀ ਗੱਲ ਕੀਤੀ ਸੀ, ਜਿਹੜੀ ਕਿ ਤੁਸੀਂ ਸੁਣ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਸ਼ਹੀਦ ਬਾਬਾ ਦੀਪ ਸਿੰਘ ਜੀ ਮਿਸਲ ਸ਼ਹੀਦਾਂ ਦੇ ਜਥੇਦਾਰ ਸਨ ਅਤੇ ਉਹਨਾਂ ਦੇ ਜਥੇ ਨੂੰ ਜਥਾ ਸ਼ਹੀਦਾਂ ਵੀ ਕਿਹਾ ਜਾਂਦਾ ਸੀ। ਉਹਨਾਂ ਜਥੇ ਸ਼ਹੀਦਾਂ ਦੇ ਸਿੰਘਾਂ ਨੂੰ ਅਕਸਰ ਉਹਨਾਂ ਦੇ ਨਾਮ ਪਿੱਛੇ ਸ਼ਹੀਦ ਲਗਾਇਆ ਜਾਂਦਾ ਸੀ। ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਨਾਮ ਪਿੱਛੇ ਜਾਂ ਅੱਗੇ ਸ਼ਹੀਦ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਹੀ ਲਗਾਇਆ ਜਾਂਦਾ ਸੀ। ਉਹਨਾਂ ਦੇ ਨਾਲ ਦੇ ਸਿੰਘਾਂ ਦੇ ਨਾਂ ਪਿੱਛੇ ਜਾਂ ਅੱਗੇ ਵੀ ਸ਼ਹੀਦ ਉਹਨਾਂ ਦੀ ਸ਼ਹਾਦਤਾਂ ਤੋਂ ਪਹਿਲਾਂ ਹੀ ਲਗਾਇਆ ਜਾਂਦਾ ਸੀ, ਕਿਉਂਕਿ ਇਹ ਸੂਰਬੀਰ ਸਿਰਲੱਥ ਯੋਧੇ ਹਮੇਸ਼ਾ ਸ਼ਹਾਦਤ ਦੇਣ ਲਈ ਜੰਗ ਦੇ ਵਿੱਚ ਮੂਹਰੇ ਰਹਿੰਦੇ ਸਨ। ਅਸੀਂ ਅੱਜ ਗੱਲ ਕਰਾਂਗੇ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦੀ। ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਇਤਿਹਾਸ ਦੇ ਵਿੱਚ ਇੱਕ ਮਿਸਾਲ ਹੈ। ਉਹਨਾਂ ਦੀ ਸ਼ਹਾਦਤ ਬੜੀ ਅਨੋਖੀ ਹੈ, ਇਸੇ ਲਈ ਉਹਨਾਂ ਨੂੰ ਅਨੋਖੇ ਅਮਰ ਸ਼ਹੀਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਅਸੀਂ ਅੱਜ ਉਹਨਾਂ ਦੀ ਸ਼ਹਾਦਤ ਦੇ ਕਾਰਨਾਂ ਤੇ ਗੱਲ ਕਰਾਂਗੇ ਕਿ ਉਹਨਾਂ ਦੀ ਸ਼ਹਾਦਤ ਕਿਹਨਾਂ ਕਾਰਨਾਂ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ। ਆਓ ਅਸੀਂ ਇਸ ਇਤਿਹਾਸ ਬਾਰੇ ਵਿਚਾਰ ਚਰਚਾ ਸ਼ੁਰੂ ਕਰਦੇ ਹਾਂ। ਸਾਡੇ ਵੱਲੋਂ ਪਾਈ ਜਾਂਦੀ ਇਸ ਵੀਡੀਓ ਦੇ ਵਿੱਚ ਹੋ ਸਕਦਾ ਹੈ ਸਾਡੀ ਕਿਸੇ ਖੋਜ ਜਾਂ ਪੜ੍ਹਨ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇ, ਜਿਸ ਬਾਬਤ ਆਪ ਜੀ ਨੂੰ ਕੋਈ ਵੀ ਜਾਣਕਾਰੀ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪ ਜੀ ਜ਼ਰੂਰ ਲਿਖਣਾ ਜੀ। ਹੁਣ ਅਸੀਂ ਸ਼ੁਰੂ ਕਰਦੇ ਹਾਂ ਇਤਿਹਾਸ ਦੇ ਇਹਨਾਂ ਪੰਨਿਆਂ ਤੇ ਲਿਖੀ ਸ਼ਹਾਦਤਾਂ ਦੀ ਸਾਖੀ ਦੀ। ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦਾ ਕਾਰਨ ਬਣਦੀ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਬੇਅਦਬੀ, ਜਿਹੜੀ ਕਿ ਅਹਿਮਦ ਸ਼ਾਹ ਵੱਲੋਂ ਅਤੇ ਤੈਮੂਰ ਸ਼ਾਹ, ਜਹਾਨ ਖਾਂ, ਅਮਾਨ ਖਾਂ ਇਹਨਾਂ ਵੱਲੋਂ ਮਿਲ ਕੇ ਕੀਤੀ ਜਾਂਦੀ ਹੈ। ਇਹ ਕਿਹਨਾਂ ਹਾਲਾਤਾਂ ਦੇ ਵਿੱਚ ਕੀਤੀ ਜਾਂਦੀ ਹੈ, ਇਸ ਬਾਰੇ ਗਿਆਨੀ ਗਿਆਨ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਲਿਖ ਰਹੇ ਹਨ ਕਿ ਜਦ ਅਹਿਮਦ ਸ਼ਾਹ ਨੇ ਨੂਰਦੀਨ ਤੇ ਖਵਾਜੇ ਹਮੀਦ ਦੀ ਦੁਰਦਸ਼ਾ ਹੋਣ ਦਾ ਹਾਲ ਸੁਣਿਆ ਤਾਂ ਇੱਕ ਦਸਤਾ ਫੌਜ ਦੇ ਕੇ ਬਖਸ਼ੀ ਜਹਾਨ ਖਾਨ ਨੂੰ, ਜੋ ਸਾਰੀ ਬਾਦਸ਼ਾਹੀ ਵਿੱਚ ਸੂਰਬੀਰ ਤੇ ਜ਼ਾਲਮ ਸੀ, ਸਿੰਘਾਂ ਉੱਤੇ ਚੜ੍ਹਾ ਭੇਜਿਆ। ਤਦੋਂ ਨੂਰਦੀਨ ਵੀ ਜੰਮੂ ਦੇ ਪਹਾੜਾਂ ਵਿੱਚੋਂ ਸਿਰ ਕੱਢ ਆਇਆ ਤੇ ਹੋਰ ਦੁਰਾਨੀ ਹਾਕਮ ਵੀ ਜੋ ਅੱਧ ਮਰੇ ਜਿਹੇ ਸਭ ਟਹਿਕ ਪਏ। ਦੁਰਾਨੀਆਂ ਦਾ ਬਹੁਤ ਸ਼ੋਰ ਸ਼ਰਾਬਾ ਦੇਖ ਕੇ ਸਿੰਘ ਕੁਛ ਤਾਂ ਮਾਲਵੇ ਵੱਲ ਚਲੇ ਗਏ, ਬਾਕੀ ਸਾਂਦਲਬਾਰ ਦੇ ਜੰਗਲਾਂ ਵਿੱਚ ਜਾ ਵੜੇ। ਇਧਰ ਜਹਾਨ ਖਾਨ ਪੰਜਾਬੀ ਕਾਜੀ ਅੰਮ੍ਰਿਤਸਰ ਡੇਰਾ ਲਾ ਕਰ ਹਰਮੰਦਰ ਸਾਹਿਬ ਦੀ ਬੇਅਦਬੀ ਕਰਨ ਤੇ ਤਾਲਾਬ ਅੰਮ੍ਰਿਤਸਰ ਵਿੱਚ ਮਿੱਟੀ ਭਰਨ ਲੱਗ ਪਿਆ। ਇਹਨਾਂ ਨੇ ਸਿੰਘਾਂ ਦੇ, ਸਿੱਖਾਂ ਦੇ ਦਰਬਾਰ ਸਾਹਿਬ ਨਤਮਸਤਕ ਹੋਣ ਤੇ ਵੀ ਪਾਬੰਦੀ ਲਗਾ ਦਿੱਤੀ ਸੀ। ਚੱਪੇ ਚੱਪੇ ਤੇ, ਮੋੜ ਤੇ, ਚੌਰਾਹਿਆਂ ਦੇ ਵਿੱਚ ਫੌਜ ਲਗਾ ਦਿੱਤੀ ਕਿ ਕਿਸੇ ਵੀ ਸਿੱਖ ਨੂੰ, ਕਿ ਕੋਈ ਵੀ ਸਿੱਖ ਜੋ ਦਰਬਾਰ ਸਾਹਿਬ ਨਤਮਸਤਕ ਆਉਣ ਵਾਲਾ ਹੋਵੇ, ਉਸ ਨੂੰ ਉਸ ਦਾ ਸਿਰ ਕਲਮ ਕਰ ਦਿੱਤਾ ਜਾਵੇ। ਅਤੇ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਉਹਨਾਂ ਮਿੱਟੀ ਭਰ ਦਿੱਤੀ, ਪਸ਼ੂਆਂ ਦੇ ਹੱਡ ਭਰ ਦਿੱਤੇ, ਕੂੜਾ ਕਰਕਟ ਭਰ ਦਿੱਤਾ ਅਤੇ ਹਰਮੰਦਰ ਸਾਹਿਬ ਦੀ ਇਮਾਰਤ ਨੂੰ ਵੀ ਉਹਨਾਂ ਨੁਕਸਾਨ ਪਹੁੰਚਾਉਣਾ ਚਾਹਿਆ, ਭਾਵ ਨੁਕਸਾਨ ਪਹੁੰਚਾਇਆ। ਉਹਨਾਂ ਦਾ ਮਕਸਦ ਸੀ ਕਿ ਸਿੱਖ ਦਰਬਾਰ ਸਾਹਿਬ ਨਾ ਆਉਣ, ਇਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ, ਉਹਨਾਂ ਦੇ ਮਨਾਂ ਵਿੱਚੋਂ ਦਰਬਾਰ ਸਾਹਿਬ ਪ੍ਰਤੀ ਪ੍ਰੇਮ ਭਾਵ ਸ਼ਰਧਾ ਖਤਮ ਕਰਨਾ ਸੀ। ਹੁਣ ਉਹਨਾਂ ਦਰਬਾਰ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਕੀਤੀ। ਉਹ ਅੱਗੇ ਲਿਖ ਰਹੇ ਹਨ, ਇਹ ਹਾਲ ਜਦ ਮਾਲਵੇ ਦੇਸ਼ ਖਾਲਸੇ ਨੇ ਸੁਣਿਆ ਤਾਂ ਬਾਬਾ ਦੀਪ ਸਿੰਘ ਜੀ ਸ਼ਹੀਦ ਦਮਦਮੇ ਸਾਹਿਬ ਤੋਂ 500 ਅਸਵਾਰ ਸਮੇਤ ਤੁਰਤ ਅੰਮ੍ਰਿਤਸਰ ਵੱਲ ਚੜ੍ਹ ਬੈਠੇ।
ਹੋਰ ਸ਼ਹੀਦ ਨੱਥਾ ਸਿੰਘ, ਹੀਰਾ ਸਿੰਘ, ਪ੍ਰੇਮ ਸਿੰਘ, ਸੁਧਾ ਸਿੰਘ, ਬਸੰਤ ਸਿੰਘ ਆਦਿਕ ਵੀ ਉਹਨਾਂ ਦੇ ਨਾਲ ਹੋ ਗਏ। ਨੇਹੀਆਂ ਵਾਲੇ ਪਿੰਡ ਰਾਮ ਚੌਂਤਰੇ, ਗੁਰ ਚੌਂਤਰੇ, ਲੱਖੀ ਜੰਗਲ, ਬਿੱਜੂ ਕੇ ਬੈਰਾੜਾਂ ਦੇ ਪਿੰਡਾਂ ਵਿੱਚ ਜਿੱਥੇ ਜਿੱਥੇ ਸਿੰਘ ਉਤਰੇ ਹੋਏ ਸਨ, ਸਭ ਬਾਬਾ ਦੀਪ ਸਿੰਘ ਜੀ ਦੇ ਨਾਲ ਹੁੰਦੇ ਗਏ। ਇੱਥੋਂ ਸ਼ੁਰੂ ਹੁੰਦਾ ਹੈ ਧਰਮ ਯੁੱਧ। ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸੋਧਾ ਲਾਉਣ ਲਈ ਯੁੱਧ ਅਤੇ ਹਰਿਮੰਦਰ ਸਾਹਿਬ ਨੂੰ ਉਹਨਾਂ ਦੁਸ਼ਟਾਂ ਤੋਂ ਆਜ਼ਾਦ ਕਰਾਉਣ ਲਈ ਇੱਥੋਂ ਯੁੱਧ ਸ਼ੁਰੂ ਹੁੰਦਾ ਹੈ। ਇੱਥੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਮਾਘ ਸੰਮਤ 1817 ਬਿਕਰਮੀ ਨੂੰ ਬਾਬਾ ਦੀਪ ਸਿੰਘ ਸ਼ਹੀਦ ਨੇ ਸਭ ਨੂੰ ਇਹ ਸੁਣਾ ਦਿੱਤਾ ਕਿ ਜਿਸ ਨੇ ਗੁਰੂ ਜੀ ਦੇ ਨਿਮਿਤ ਸਿਰ ਦੇਣਾ ਹੋਵੇ ਸਾਡੇ ਨਾਲ ਚੱਲੇ। ਇਤਿਹਾਸਕਾਰ ਜਾਂ ਇਤਿਹਾਸ ਦੇ ਵਿੱਚ ਇਹ ਵੀ ਸੁਣਨ ਵਿੱਚ ਆ ਰਿਹਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਆਪਣੇ 18 ਸੇਰ ਦੇ ਖੰਡੇ ਦੇ ਨਾਲ ਇੱਕ ਲਕੀਰ ਵਾਹੀ ਅਤੇ ਕਿਹਾ ਕਿ ਜਿਸ ਨੂੰ ਤਾਂ ਜਾਨ ਪਿਆਰੀ ਹੈ ਉਹ ਇਸ ਲਕੀਰ ਨੂੰ ਨਾ ਟੱਪੇ ਅਤੇ ਜੋ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ ਚਾਹੁੰਦਾ ਹੈ ਅਤੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਮੁੜ ਬਹਾਲ ਕਰਨਾ ਚਾਹੁੰਦਾ ਹੈ ਤਾਂ ਉਹ ਲਕੀਰ ਟੱਪ ਕੇ ਇਸ ਪਾਸੇ ਆ ਜਾਵੇ। ਇਹ ਕਿਹਾ ਜਾਂਦਾ ਹੈ ਕਿ ਲਕੀਰ ਤੋਂ ਉਸ ਪਾਸੇ ਕੋਈ ਵੀ ਨਹੀਂ ਸੀ। ਹਰ ਸਿੰਘ, ਕੱਲਾ ਕੱਲਾ ਸਿੰਘ ਬਾਬਾ ਦੀਪ ਸਿੰਘ ਜੀ ਦੇ ਸਨਮੁਖ ਖੜਾ ਸੀ ਲਕੀਰ ਟੱਪ ਕੇ। ਤਾਂ ਉਹ ਲਿਖ ਰਹੇ ਹਨ, ਇਹ ਖਬਰ ਸੁਣ ਕੇ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ 500 ਸਵਾਰ ਲੈ ਕੇ ਅਨੰਦਪੁਰੋਂ ਆ ਪਹੁੰਚੇ। ਜਹਾਨ ਖਾਨ 8000 ਦੁਰਾਨੀ ਨੂੰ ਨਾਲ ਲੈ ਕੇ ਗੋਲਵੜ ਪਿੰਡ ਪਾਸ 5 ਕੋਹ ਅੱਗੇ ਆ ਲੜਿਆ। ਜਦ ਪੇ ਦੀਨ ਮਜ਼ਹਬ ਦੀ ਲੜਾਈ ਦੇ ਕਾਰਨ ਦੋਹਾਂ ਤਰਫਾਂ ਦੇ ਸੂਰਬੀਰ ਵੱਧ ਵੱਧ ਕੇ ਲੜੇ, ਪਰ ਸਿੰਘਾਂ ਨੇ ਤਾਂ ਪਿੱਛੇ ਮੁੜਨ ਦੀ ਸਹੁੰ ਖਾ ਰੱਖੀ ਸੀ, ਤਾਂ ਹੀ ਦੁਰਾਨੀਆਂ ਨੂੰ ਦਬਾਉਂਦੇ ਚਲੇ ਆਏ। ਪੰਜਾਂ ਕੋਹਾਂ ਵਿੱਚ ਲਹੂ ਦਾ ਛਿੜਕਾਓ ਤੇ ਲੋਥਾਂ ਦੇ ਕੁੰਦੜੇ ਲਾ ਦਿੱਤੇ। ਲਿਖਿਆ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਸੀਸ ਚੱਬੇ ਪਿੰਡ ਪਾਸ ਜਦ ਕੱਟ ਗਿਆ ਤਾਂ ਇੱਕ ਸਿੰਘ ਬੋਲਿਆ, ਵਾਹ ਸਿੰਘ ਜੀ, ਤੁਸੀਂ ਤਾਂ ਆਖਦੇ ਸੇ ਅੰਮ੍ਰਿਤਸਰ ਜਾ ਕੇ ਸ਼ਹੀਦ ਹੋਵਾਂਗੇ, ਹੁਣ ਇੱਥੇ ਹੀ ਡੇਰਾ ਲਾ ਦਿੱਤਾ। ਅਫਗਾਨ ਸੈਨਾ ਦਾ ਸੈਨਾਪਤੀ ਅਮਾਨ ਖਾਨ, ਜਿਸ ਨੂੰ ਜਮਾਲ ਖਾਨ ਵੀ ਲਿਖਿਆ ਗਿਆ ਹੈ, ਇਹ ਕਿਹਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਅਤੇ ਜਮਾਲ ਖਾਨ ਦਾ ਵਾਰ ਇਕੱਠਿਆਂ ਹੋਇਆ ਅਤੇ ਦੋਵਾਂ ਦੇ ਸੀਸ ਧੜ ਤੋਂ ਵੱਖ ਹੋ ਗਏ। ਤੇ ਉੱਥੇ ਫਿਰ ਅੱਗੇ ਲਿਖਦੇ ਹਨ ਕਿ ਇਹ ਬਾਤ ਸੁਣ ਕੇ ਸੀਸ ਚੁੱਕ ਲਿਆ, ਧੜ ਲੜਦਾ ਹੋਇਆ ਰਾਮਸਰ ਪਾਸ ਆਇਆ ਤਾਂ ਇੱਥੇ ਬੈਠ ਗਏ, ਜਿੱਥੇ ਹੁਣ ਉਹਨਾਂ ਦਾ ਸ਼ਹੀਦ ਗੰਜ ਹੈ।
ਇੱਥੇ ਜਦੋਂ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਲੜ ਰਹੇ ਸਨ ਤਾਂ ਅਫਗਾਨ ਸੈਨਾ ਉਹਨਾਂ ਨੂੰ ਦੇਖ ਕੇ ਪਿੱਛੇ ਭੱਜੀ। ਉਹ ਜਹਾਨ ਖਾਨ ਕੋਲ ਆਏ ਤਾਂ ਜਹਾਨ ਖਾਨ ਨੂੰ ਉਹਨਾਂ ਨੇ ਵਾਰਤਾ ਸੁਣਾਈ ਕਿ ਸਿੱਖ ਤਾਂ ਸਿਰ ਕੱਟਿਆਂ ਤੋਂ ਵੀ ਲੜੀ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਧਰ ਕੇ ਲੜਦੇ ਆ ਰਹੇ ਹਨ ਤੇ ਉਹਨਾਂ ਨੇ ਕਿਹਾ ਕਿ ਕੀ ਉਹ ਇਕੱਲੇ ਹੀ ਹਨ? ਉਹ ਕਹਿੰਦੇ ਨਹੀਂ, ਉਹਨਾਂ ਵਰਗੇ ਹੋਰ ਬਥੇਰੇ ਨੇ। ਤਾਂ ਜਹਾਨ ਖਾਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਗੁਲਾਮ ਸਰਵਰ ਨੇ ਤੇ ਕਨ੍ਹਈਆ ਲਾਲ ਨੇ ਇਉਂ ਲਿਖਿਆ ਹੈ ਕਿ ਤਾਲਾਬ ਰਾਮਸਰ ਦੇ ਪਾਸ ਆ ਕੇ ਸਰਦਾਰ ਦੀਪ ਸਿੰਘ ਜੀ ਤਾਂ ਸੱਚਮੁੱਚ ਸ਼ਹੀਦ ਹੋ ਗਏ ਤੇ ਹੀਰਾ ਸਿੰਘ, ਨਾਹਰ ਸਿੰਘ, ਸੰਤ ਸਿੰਘ, ਨਿਹਾਲ ਸਿੰਘ ਇਹ ਗੁਰੂ ਕੇ ਬਾਗ ਵਿੱਚ ਪਹੁੰਚ ਕੇ ਜੂਝ ਪਏ। ਗੁਰਬਖਸ਼ ਸਿੰਘ, ਬਸੰਤ ਸਿੰਘ ਆਦਿਕਾਂ ਨੇ ਅਕਾਲ ਬੁੰਗੇ ਦੇ ਪਾਸ ਸ਼ਹੀਦੀ ਪਾਈ। ਜਿੱਥੇ ਜਿੱਥੇ ਇਹ ਸ਼ਹੀਦ ਹੋਏ ਹਨ, ਉੱਥੇ ਉੱਥੇ ਉਹਨਾਂ ਦੀ ਯਾਦਗਾਰ ਵਿੱਚ ਪੂਜਨੀਕ ਅਸਥਾਨ ਬਣੇ ਹੋਏ ਹਨ। ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਸਿੰਘਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਅਤੇ ਗੁਰਮਰਿਆਦਾ ਬਹਾਲ ਕਰਾਉਣ ਲਈ ਇਹ ਜੰਗ ਲੜੀ, ਇਹ ਧਰਮ ਯੁੱਧ ਕੀਤਾ ਅਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦਾ ਨਾਂ ਲੈਣਾ ਵੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਉਹਨਾਂ ਦਾ ਨਾਂ ਸੁਣਨਾ ਹੀ ਸਾਡੀ ਬਹੁਤ ਚੰਗੇ ਭਾਗ ਨੇ, ਸਾਡੀ ਬਹੁਤ ਚੰਗੀ ਕਿਸਮਤ ਹੈ ਕਿ ਇਹਨਾਂ ਸਿੰਘਾਂ ਦਾ ਅਸੀਂ ਨਾਂ ਲੈ ਪਾ ਰਹੇ ਹਾਂ, ਇਹਨਾਂ ਸਿੰਘਾਂ ਦੇ ਨਾਂ ਅਸੀਂ ਸੁਣ ਰਹੇ ਹਾਂ, ਇਹਨਾਂ ਦੀ ਸੂਰਮਗਤੀ ਦੀ, ਇਹਨਾਂ ਦੀ ਵੀਰਤਾ ਦੀ, ਇਹਨਾਂ ਦੀ ਸੂਰਬੀਰਤਾ ਦੀ ਅਸੀਂ ਵਾਰਤਾ ਸੁਣ ਰਹੇ ਹਾਂ, ਇਹਨਾਂ ਦੀ ਵਿਚਾਰ ਅਸੀਂ ਕਰ ਰਹੇ ਹਾਂ। ਹੁਣ ਅੱਗੇ ਫਿਰ ਸਿੰਘਾਂ ਨੇ ਅਫਗਾਨਾਂ ਨੂੰ ਉੱਥੋਂ ਚੰਗੀ ਤਰ੍ਹਾਂ ਖਦੇੜਿਆ। ਅੰਮ੍ਰਿਤਸਰ ਵਿੱਚੋਂ ਅਫਗਾਨ ਖਦੇੜ ਦਿੱਤੇ ਗਏ। ਫਿਰ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਉਹਨਾਂ ਨੇ ਸਰੋਵਰ ਦੀ ਅਤੇ ਹੋਰ ਗੁਰਮਰਿਆਦਾ ਅਨੁਸਾਰ ਸੇਵਾ ਕੀਤੀ ਅਤੇ ਗੁਰਮਰਿਆਦਾ ਬਹਾਲ ਕੀਤੀ। ਅੱਗੇ ਲਿਖਦੇ ਹਨ ਕਿ ਜਦ ਪੇ ਇਹ ਬੜੇ ਬੜੇ ਨਾਮੀ ਸਰਦਾਰ ਸ਼ਹੀਦ ਹੋ ਗਏ ਸੀ, ਪਰ ਸਿੰਘਾਂ ਦੇ ਹੌਸਲੇ ਤੇ ਸਿਦਕ ਨੇ ਦੁਰਾਨੀਆਂ ਨੂੰ ਅੰਮ੍ਰਿਤਸਰੋਂ ਕੱਢ ਛੱਡਿਆ। ਸਿੰਘਾਂ ਨੇ ਦੁਰਾਨੀਆਂ ਨੂੰ ਕੱਢ ਕੇ ਜੰਗ ਵਿੱਚ ਜੂਝੇ ਹੋਏ ਸਿੰਘਾਂ ਦਾ ਦਾਹ ਕੀਤਾ, ਭਾਵ ਸੰਸਕਾਰ ਕੀਤਾ। ਫਿਰ ਅੱਗੇ ਲਿਖਦੇ ਹਨ ਕਿ ਅੰਮ੍ਰਿਤਸਰ ਜੀ ਦਾ ਤਾਲਾਬ ਬਣਾਉਣਾ। 15 ਕੁ ਦਿਨਾਂ ਪਿੱਛੋਂ ਲਾਹੌਰੀ ਸੂਬੇ ਦੀ ਸਹਾਇਤਾ ਨਾਲ ਜਹਾਨ ਖਾਨ ਦੁਰਾਨੀ ਨੇ ਫਿਰ ਅੰਮ੍ਰਿਤਸਰ ਉੱਤੇ ਹਮਲਾ ਕੀਤਾ, ਪਰ ਉਸ ਸਮੇਂ ਸਿੰਘ ਬਹੁਤ ਸਨ, ਇਸ ਕਰਕੇ ਦੁਰਾਨੀਆਂ ਦੀ ਐਸੀ ਪਿੱਠ ਲੱਗੀ ਜੋ ਲਾਹੌਰ ਤਾਈਂ ਸਿੰਘਾਂ ਦੇ ਅੱਗੇ ਨੱਠ ਗਏ। ਇਹਨਾਂ ਦੋਹਾਂ ਲੜਾਈਆਂ ਨੇ ਦੁਰਾਨੀਆਂ ਦੇ ਛੱਕੇ ਛੁਡਾ ਦਿੱਤੇ। ਇਹ ਸਨ ਸਾਡੇ ਪੁਰਖੇ।
ਜਿਨ੍ਹਾਂ ਦਾ ਨਾਂ ਲੈ ਕੇ ਤੇ ਜਿਨ੍ਹਾਂ ਨੂੰ ਇਹ ਕਹਿ ਕੇ ਕਿ ਅਸੀਂ ਇਹਨਾਂ ਦੇ ਵਾਰਸ ਹਾਂ, ਸਾਨੂੰ ਮਾਣ ਮਹਿਸੂਸ ਤਾਂ ਹੁੰਦਾ ਹੀ ਹੈ, ਫਿਰ ਅਸੀਂ ਆਪਣੇ ਅੰਦਰ ਵੀ ਝਾਤੀ ਮਾਰਦੇ ਹਾਂ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਕੀ ਅਸੀਂ ਅੱਜ ਵੀ ਇਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਹਾਂ? ਇਹ ਸਾਨੂੰ ਪੜਚੋਲ ਕਰਨ ਦੀ ਜ਼ਰੂਰਤ ਹੈ। ਸਿੰਘਾਂ ਨੇ ਅੰਮ੍ਰਿਤਸਰ ਡੇਰਾ ਰੱਖ ਕੇ ਇੱਕ ਤਾਂ ਤਾਲਾਬ ਅੰਮ੍ਰਿਤਸਰ ਵਿੱਚੋਂ ਉਹ ਮਿੱਟੀ ਕੱਢੀ ਜੋ ਮੁਸਲਮਾਨਾਂ ਨੇ ਭਰਾ ਦਿੱਤੀ ਤੇ ਦੂਸਰਾ ਕਿਲ੍ਹੇ ਰਾਮਗੜ੍ਹ ਨੂੰ ਮੁਰੰਮਤ ਕੀਤਾ। ਤੀਜੇ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਹਮੇਸ਼ਾ ਦੀਵਾਨ ਲਗਾ ਕਰ ਗੁਰਦੁਆਰੇ ਦੀ ਰੌਣਕ ਵਧਾਈ, ਸਿੱਖੀ ਧਰਮ ਨੂੰ ਦ੍ਰਿੜ ਕੀਤਾ ਤੇ ਹਿੰਦਵਾਇਣ ਰੱਖ ਦਿਖਾਈ। ਇੱਥੇ ਇਹ ਗੱਲ ਵੀ ਜ਼ਰੂਰ ਸਮਝਣੇ ਯੋਗ ਹੈ ਕਿ ਸਿੰਘਾਂ ਦਾ ਮੁਸਲਮਾਨਾਂ ਨਾਲ ਲੜਨਾ ਭਿੜਨਾ ਕਿਸੇ ਜਰ ਜੋਰੂ ਜ਼ਮੀਨ ਬਦਲੇ ਨਹੀਂ ਹੋਇਆ, ਕੇਵਲ ਧਰਮ ਰੱਖਿਆ ਵਾਸਤੇ ਪਵਾੜੇ ਪੈਂਦੇ ਰਹੇ। ਪੰਥ ਪ੍ਰਕਾਸ਼ ਪੋਥੀ ਵਿੱਚੋਂ ਐਨ ਸਹੀ ਹੁੰਦਾ ਹੈ ਕਿ ਸਿੰਘ ਵੈਦਿਕ ਧਰਮ ਦੇ ਸੱਚੇ ਰਖਵਾਲੇ ਹੋਏ ਹਨ। ਦੀਨ ਮਜ਼ਹਬ ਦੇ ਯੁੱਧ ਵਿੱਚ ਭਵੱਕੜਾਂ ਵਾਂਗੂ ਸੌ-ਸੌ ਕੋਹ ਤੋਂ ਉੱਡ ਕੇ ਆਉਂਦੇ ਤੇ ਖੁਸ਼ ਹੋ ਕੇ ਕੁਰਬਾਨ ਹੁੰਦੇ। ਤੇ ਇਹ ਵੀ ਯਥਾਰਥ ਹੈ, ਜੇਕਰ ਸਿੰਘ ਇਤਨੇ ਕੁਰਬਾਨੀ ਦੇ ਪੁੰਜ ਨਾ ਹੁੰਦੇ ਤਾਂ ਪੱਕ ਜਾਣੋ ਜੈਸੇ ਪਾਰਸ ਵਿੱਚ ਕੋਈ ਪਾਰਸੀ, ਅਫਗਾਨਿਸਤਾਨ ਵਿੱਚ ਕੋਈ ਆਰਿਆ, ਚੀਨ ਵਿੱਚ ਕੋਈ ਵਰਣਾਸ਼ਰਮ ਨਹੀਂ ਰਿਹਾ, ਤੈਸੇ ਭਾਰਤ ਵਰਸ਼ ਵਿੱਚ ਹਿੰਦਵਾਇਣ ਵੀ ਨਾ ਰਹਿੰਦੀ। ਇਹ ਸਨ ਸਾਡੇ ਪੁਰਖੇ ਜਿਨ੍ਹਾਂ ਧਰਮ ਰੱਖਿਆ ਖਾਤਰ ਯੁੱਧ ਕੀਤੇ, ਜਿਨ੍ਹਾਂ ਹਰਮੰਦਰ ਸਾਹਿਬ ਦੀ ਬੇਅਦਬੀ ਦੇ ਬਦਲੇ ਲਏ। ਅੱਜ ਵੀ ਇਹ ਵਰਤਾਰੇ ਵਾਪਰ ਰਹੇ ਹਨ। ਅੱਜ ਦੇ ਦੌਰ ਵਿੱਚ ਬੇਅਦਬੀ ਕਰਨ ਦੇ ਲੋਕਾਂ ਦੇ ਤਰੀਕੇ ਬਦਲ ਗਏ ਹਨ। ਹਮੇਸ਼ਾ ਉਹਨਾਂ ਦਾ ਬੇਅਦਬੀ ਕਰਨ ਦਾ ਭਾਵ ਇਹ ਹੁੰਦਾ ਹੈ ਕਿ ਉਨ ਸਿੱਖਾਂ ਦੇ ਮਨਾਂ ਵਿੱਚੋਂ ਸ਼ਰਧਾ, ਪ੍ਰੇਮ ਭਾਵ ਖਤਮ ਕਰਨਾ। ਪਰ ਇੱਕ ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਹੈ, ਇੱਕ ਸਿੱਖ ਆਪਣਾ ਕੋਈ ਵੀ ਨਿੱਜੀ ਜਾਨੀ ਮਾਲੀ ਨੁਕਸਾਨ ਸਹਿ ਸਕਦਾ ਹੈ, ਦੇਖ ਸਕਦਾ ਹੈ, ਪਰ ਉਹ ਗੁਰਦੁਆਰਿਆਂ ਹਰਮੰਦਰ ਸਾਹਿਬ ਦੀ ਹੁੰਦੀ ਬੇਅਦਬੀ ਕਦਾਚਿਤ ਬਰਦਾਸ਼ਤ ਨਹੀਂ ਕਰਦਾ। ਭਾਵੇਂ ਕਿ ਉਹ ਧਰਮ ਦਾ ਪਰਪੱਕ ਨਾ ਵੀ ਹੋਵੇ, ਪਰ ਇਸ ਤਰ੍ਹਾਂ ਦੀ ਬੇਅਦਬੀ ਹੁੰਦੀ ਦੇਖ ਕੇ ਉਸਦੇ ਦਿਲ ਵਿੱਚ ਟੀਸ ਜ਼ਰੂਰ ਉੱਠਦੀ ਹੈ, ਜੇਕਰ ਉਹ ਸਿੱਖ ਹੋਵੇ। ਨਹੀਂ ਤਾਂ ਪੱਗਾਂ ਵਿੱਚ ਸਿਰ ਫਸਾਈ ਬਥੇਰੇ ਤੁਰੇ ਫਿਰਦੇ ਹਨ, ਜਿਹੜੇ ਅਲੱਗ-ਅਲੱਗ ਦਲੀਲਾਂ, ਅਪੀਲਾਂ, ਤਰਕ, ਹੋਰ ਪਤਾ ਨਹੀਂ ਕੀ ਨਿੱਕ ਸੁੱਕ ਬਣਾ ਤਣਾ ਕੇ ਸੰਗਤ ਅੱਗੇ ਪੇਸ਼ ਕਰਦੇ ਨੇ। ਪਰ ਜਿੱਥੇ ਦਰਬਾਰ ਸਾਹਿਬ ਦੀ ਬੇਅਦਬੀ, ਤਾਂ ਜਿੱਥੇ ਗੁਰਦੁਆਰਿਆਂ ਦੀ ਬੇਅਦਬੀ, ਜਿੱਥੇ ਵੀ ਇਹ ਗੱਲ ਆਉਂਦੀ ਹੈ, ਉੱਥੇ ਤਰਕ, ਅਪੀਲ, ਦਲੀਲ ਖਤਮ ਹੋ ਜਾਂਦੀ ਹੈ ਤੇ ਸਿੱਖ ਦਾ ਸੀਨਾ ਬਲੂੰਦਰਿਆ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਪੁਰਖਿਆਂ ਨੇ ਇਹ ਮਿਸਾਲਾਂ ਕਾਇਮ ਕੀਤੀਆਂ ਕਿ ਅਸੀਂ ਆਪਣੇ ਗੁਰਦੁਆਰਿਆਂ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ, ਨਹੀਂ ਕਰਦੇ ਸੀ, ਨਹੀਂ ਕਰਦੇ ਹਾਂ ਤੇ ਨਹੀਂ ਕਰਦੇ ਰਹਾਂਗੇ। ਤੇ ਇਹ ਗੱਲ ਉਹਨਾਂ ਖੁਰਾਫਾਤੀ ਦਿਮਾਗਾਂ ਵਾਲਿਆਂ ਨੂੰ ਸਮਝ ਲੈਣੀ ਚਾਹੀਦੀ ਹੈ। ਇਹ ਸੀ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦੀ ਉਹ ਵਾਰਤਾ ਕਿ ਕਿਸ ਤਰ੍ਹਾਂ ਉਹ ਲੜੇ, ਕੀ ਕਾਰਨ ਬਣੇ, ਕਿਸ ਤਰ੍ਹਾਂ ਉਹਨਾਂ ਦੀ ਸ਼ਹਾਦਤ ਹੋਈ ਤੇ ਫਿਰ ਉਹਨਾਂ ਦਾ ਦਾਹ ਸੰਸਕਾਰ ਹੋਇਆ ਤੇ ਕਿਸ ਤਰ੍ਹਾਂ ਅੰਮ੍ਰਿਤਸਰ ਸਰੋਵਰ ਦੀ ਦੁਬਾਰਾ ਤੋਂ ਸੇਵਾ ਹੋਈ। ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ ਬੜੇ ਹੱਲੇ ਕੀਤੇ, ਫਿਰ ਉਹ ਪੰਜਾਬ ਤੇ ਕਾਬਜ਼ ਹੋ ਕੇ ਬੈਠਾ ਤੇ ਫਿਰ ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਉਤਾਵਲਾ ਹੋ ਗਿਆ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਹੀ ਮਿਟਾਉਣਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਉਸ ਨੂੰ ਟੱਕਰ ਦੇਣ ਵਾਲਾ ਸਿਰਫ ਇੱਕੋ ਇੱਕ ਸੀ, ਉਹ ਸੀ ਖਾਲਸਾ ਪੰਥ। ਤੇ ਖਾਲਸਾ ਪੰਥ ਨੂੰ ਕਿਸੇ ਵੀ ਤਰੀਕੇ ਮਿਟਾਉਣਾ ਚਾਹੁੰਦਾ ਸੀ। ਬਥੇਰਿਆਂ ਨੇ ਚਾਹਿਆ ਪਰ ਇਹ ਨਹੀਂ ਹੋ ਸਕਦਾ। ਫਿਰ ਇਸੇ ਦੌਰ ਦੇ ਵਿੱਚ ਵੱਡਾ ਘੱਲੂਘਾਰਾ ਹੁੰਦਾ ਹੈ। ਵੱਡਾ ਘੱਲੂਘਾਰਾ ਕੁੱਪਰਹੀੜੇ ਨੇੜੇ ਹੁੰਦਾ ਹੈ। ਇਹ ਕੁੱਪਰਹੇੜੇ ਨੇੜੇ ਵੱਡਾ ਘੱਲੂਘਾਰਾ ਇਸ ਨੂੰ ਇਸ ਲਈ ਕਿਹਾ ਜਾਂਦਾ ਹੈ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਸ਼ਹੀਦੀਆਂ ਹੋਈਆਂ। ਇਸ ਦੇ ਵਿੱਚ ਗਿਆਨੀ ਸਿੰਘਾਂ ਦੀਆਂ, ਇਸ ਦੇ ਵਿੱਚ ਟਕਸਾਲ ਦੇ ਵਿਦਿਆਰਥੀਆਂ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਖਿਆ ਖਾਤਰ ਕਾਫੀ ਸ਼ਹੀਦੀਆਂ ਹੋਈਆਂ ਤੇ ਉਹ ਜੂਝੇ ਵੀ, ਸ਼ਸਤਰ ਵਿੱਦਿਆ ਦਾ ਅਭਿਆਸ ਨਾ ਹੁੰਦੇ ਹੋਏ ਵੀ ਉਹ ਜੰਗ ਲੜੇ। ਇਸ ਸਾਰੇ ਘੱਲੂਘਾਰੇ ਦੀ ਵਾਰਤਾ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸੁਣਾਵਾਂਗੇ ਤੇ ਤੁਸੀਂ ਜ਼ਰੂਰ ਸਰਵਣ ਕਰਿਓ। ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਦਾ ਕਿੱਸਾ ਵੀ ਤੁਸੀਂ ਜ਼ਰੂਰ ਸਰਵਣ ਕਰਨਾ ਅਤੇ ਦੱਸਣਾ ਕਿ ਤੁਹਾਨੂੰ ਇਹ ਸੁਣ ਕੇ ਮਹਿਸੂਸ ਕੀ ਹੋਇਆ, ਇਹ ਸੁਣ ਕੇ ਤੁਹਾਨੂੰ ਸਿੱਖਿਆ ਕੀ ਮਿਲੀ। ਸੋ ਸਾਡੀ ਅੱਜ ਦੀ ਇੰਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।